ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਇੱਕ ਫਿਲਮ ਆ ਰਹੀ ਆ ਅਕਾਲ। ਅਕਾਲ ਸਿੱਖੀ ਤੇ ਹੈ ਫਿਲਮ। ਇਹਦੇ ਵਿੱਚ ਗਿੱਪੀ ਗਰੇਵਾਲ ਪ੍ਰੋਡਿਊਸਰ ਨੇ ਤੇ ਉਹ ਐਕਟਰ ਵੀ ਨੇ ਤੇ ਕੈਮਰਾਮੈਨ ਉਹਨਾਂ ਦਾ ਬਲਜੀਤ ਸਿੰਘ ਦਿਓ, ਸੇਮ ਟੀਮ ਹੈ। ਚਲੋ ਇਹ ਲੋਕ ਕਿੱਦਾਂ ਦੇ ਨੇ, ਇਹਨਾਂ ਬਾਰੇ ਬੋਲਣਾ ਜਿਹਨੇ ਵੀ ਸ਼ੁਰੂ ਕੀਤਾ ਉਹ ਪਹਿਲਾਂ ਵਧੀਆ ਕੀਤਾ, ਕਿਸੇ ਨੂੰ ਤਾਂ ਕਰਨਾ ਹੀ ਪੈਣਾ ਸੀ। ਤੇ ਹੁਣ ਮੈਂ ਥੋੜ੍ਹੇ ਦਿਨਾਂ 'ਚ ਇੱਕ ਵੀਡੀਓ ਦੇਖੀ ਹੈ, ਥੋੜ੍ਹੇ ਦਿਨ ਨਹੀਂ, ਕੱਲ੍ਹ ਹੀ ਦੇਖੀ ਹੈ। ਆਹ ਭਾਈ ਸਾਹਿਬ ਦੀ ਵੀਡੀਓ ਪਾਈ ਹੈ ਕਿਸੇ ਨੇ। ਇਹ ਸਿੰਘ ਸਾਹਿਬ ਨੇ, ਬਹੁਤ ਸਿਆਣੇ ਨੇ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਪਰ ਇਹ ਭਾਈ ਸਾਹਿਬ ਨੂੰ ਜੇ ਵੀਡੀਓ ਦੇਖਣ ਤਾਂ ਇਹਨਾਂ ਨੂੰ ਗੁੱਸਾ ਬਿਲਕੁਲ ਨਹੀਂ ਆਉਣਾ ਚਾਹੀਦਾ। ਉਹ ਕਿਉਂ ਨਹੀਂ ਆਉਣਾ ਚਾਹੀਦਾ? ਇਹਨਾਂ ਦੀ ਟੀਮ ਨੂੰ ਵੀ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹਨਾਂ ਦੀ ਪਿੱਠ ਪਿੱਛੇ ਸਾਰੇ ਇੱਦਾਂ ਬੋਲਦੇ ਇਹਨਾਂ ਲਈ, ਥੋੜ੍ਹਾ ਨਹੀਂ, ਬਹੁਤ ਮਾੜਾ ਬੋਲਦੇ ਇਹਨਾਂ ਨੂੰ। ਸਾਹਮਣੇ ਕੋਈ ਨਹੀਂ ਬੋਲਦਾ। ਜੇ ਕਿਸੇ ਨੇ ਨੈੱਟ ਤੇ ਬੋਲਤਾ ਤਾਂ ਕੋਈ ਗੱਲ ਨਹੀਂ, ਉਹੀ ਬੋਲ ਰਿਹਾ ਜੋ ਲੋਕ ਤੁਹਾਡੀ ਪਿੱਠ ਪਿੱਛੇ ਬੋਲਦੇ ਆ। ਇਹ ਚੰਗੇ ਆ ਉਹਨਾਂ ਨਾਲੋਂ ਜਿਹੜੇ ਤੁਹਾਡੇ ਸਾਹਮਣੇ ਤਾਂ ਕਹਿ ਰਹੇ ਨੇ, ਤੁਹਾਡੀ ਪਿੱਠ ਪਿੱਛੇ ਨਹੀਂ ਬੋਲਦੇ। ਇਹ ਭਾਈ ਸਾਹਿਬ ਨੂੰ ਪਹਿਲਾਂ ਤੋਂ ਮੈਂ ਜਾਣਦਾ, ਜਿਹੜਾ ਮੈਨੂੰ ਚੀਜ਼ ਨਹੀਂ ਪਤਾ ਸੀ, ਮੈਨੂੰ ਇੰਨਾ ਪਤਾ ਸੀ ਵੀ ਇਹਨਾਂ ਨੂੰ ਨਰਿੰਦਰ ਨੀਨਾ ਲੈ ਕੇ ਆਇਆ ਸੀ ਇਸ ਲਾਈਨ 'ਚ। ਇਹਨਾਂ ਨੇ, ਭਾਈ ਸਾਹਿਬ ਨੇ ਜਿਹਨਾਂ ਨੇ ਵੀਡੀਓ ਪਾਈ ਆ, ਉਹਨੇ ਔਲਖ ਦਾ ਨਾਂ ਲਿਆ ਕਿਸੇ ਦਾ, ਹੈ ਨਾ। ਤੇ ਔਲਖ ਸਾਹਿਬ ਨੇ ਭਈ ਇਹਨੂੰ ਲੈ ਕੇ ਆਏ ਜਾਂ ਕਈ ਚੀਜ਼ਾਂ, ਤੇ ਇਹਨਾਂ ਬਾਰੇ ਹੋਰ ਵੀ ਕਈ ਵੇਰਵੇ ਦੱਸਦੇ ਆ, ਕਿਉਂਕਿ ਇਹ ਕੰਮ ਹੋਣਾ ਵੀ ਜ਼ਰੂਰੀ ਸੀ। ਡਰ ਹੀ ਕਿਸੇ ਨੂੰ ਨਹੀਂ ਸੀ, ਸਭ ਇੱਕ ਦੂਏ ਦੇ ਖਿਲਾਫ ਕੰਮ ਕਰੀ ਜਾਂਦੇ ਆ, ਹੇਰਾ ਫੇਰੀਆਂ, ਚੋਰੀਆਂ ਕਰੀ ਜਾਂਦੇ। ਪਰ ਦੇਖੋ, ਇੱਦਾਂ ਦੀਆਂ ਹਰਕਤਾਂ ਕਰਨ ਵਾਲੇ, ਗਲਤ ਹਰਕਤਾਂ ਕਰਨ ਵਾਲੇ ਇੱਕ ਹੋਰ ਹੈ, ਚੰਗੇ ਬੰਦੇ ਕਿਤੇ ਇੱਕ ਹੋਰ ਹੈ? ਉਹ ਕਦੀ ਵੀ ਨਹੀਂ ਹੋਰ ਹੈ। ਇੱਕ ਚੰਗਾ ਬੋਲੀ ਜਾਂਦਾ, ਸੱਚ ਬੋਲੀ ਜਾਂਦਾ, ਬਾਕੀ ਉਹਦੇ ਸ਼ਾਬਾਸ਼ ਬੱਲੇ ਬੱਲੇ ਤੇ ਕਰੀ ਜਾਂਦੇ ਉਹਦੀ ਫੋਨ ਤੇ, ਲੇਕਿਨ ਓਪਨਲੀ ਉਹਦਾ ਸਾਥ ਕੋਈ ਨਹੀਂ ਦਿੰਦਾ। ਇਹ ਦੇਣਾ ਚਾਹੀਦਾ। ਹੁਣ ਦੇਖੋ, ਪਹਿਲਾਂ ਇਹਨਾਂ ਦੇ ਦੋ ਧੜੇ ਹੁੰਦੇ ਸੀ, ਉਹ ਕਿਹਨਾਂ ਦੇ ਧੜੇ ਹੁੰਦੇ, ਤੁਸੀਂ ਆਪ ਸੋਚੋ। ਉਹ ਦੋਨੇ ਧੜੇ ਹੁਣ ਇੱਕ ਹੋ ਚੁੱਕੇ ਆ। ਅਕਾਲ ਫਿਲਮ ਆ ਰਹੀ ਆ, ਅਕਾਲ ਫਿਲਮ ਦੇ ਵਿੱਚ ਸਾਰੇ ਹੀ ਨੇ। ਅਕਾਲ ਫਿਲਮ ਦੇ ਵਿੱਚ ਇਹ ਸਿੱਖੀ ਬਾਰੇ ਕਹਿ ਰਹੇ ਪਏ, ਅਸੀਂ ਸਿੱਖੀ ਲਈ ਬਹੁਤ ਕੁਛ ਕਰਤਾ। ਮਲਕੀਤ ਰੌਣੀ ਸਾਹਿਬ ਹੈ ਇੱਕ, ਉਹ ਬਹੁਤ ਵੱਡੀਆਂ ਗੱਲਾਂ ਕਰਦੇ, ਅਸੀਂ ਪੰਜਾਬ ਲਈ ਆਹ ਕਰ ਰਹੇ ਹਾਂ ਅਸੀਂ। ਤੁਸੀਂ ਪੰਜਾਬ ਲਈ ਕੁਛ ਨਹੀਂ ਕਰਦੇ ਰੌਣੀ ਸਾਹਿਬ, ਤੁਸੀਂ ਸਿਰਫ ਨੋਟਾਂ ਲਈ ਕੰਮ ਕਰਦੇ ਹੋ। ਸੱਚ ਬੋਲਿਆ ਕਰੋ, ਪਬਲਿਕ ਨੂੰ ਇੰਨਾ ਬੁੱਧੂ ਨਾ ਸਮਝੋ। ਪਬਲਿਕ ਵੀ ਸਿਆਣੀ ਆ, ਪਰ ਉਹ ਵਿਚਾਰੀ ਭੋਲੀ ਆ, ਉਹ ਭੁੱਲ ਜਾਂਦੀ ਆ ਕੁਛ ਸਮਾਂ ਪਾ ਕੇ। 6 ਮਹੀਨੇ ਤੁਸੀਂ ਪਹਿਲਾਂ ਕੁਛ ਕਰਦੇ ਹੋ, ਉਸ ਤੋਂ ਬਾਅਦ ਕੁਛ ਕਰ ਲੈਂਦੇ, ਤੁਹਾਨੂੰ ਇਹ ਭੇਤ ਪੈ ਚੁੱਕਾ। ਪਬਲਿਕ ਜਿੱਦਣ ਸਿਆਣੀ ਹੋ ਗਈ ਨਾ, ਤੁਹਾਡਾ ਬਹੁਤ ਰੋਹੀਆ ਪਿੱਟਣ ਪੈਣਾ, ਤੁਹਾਨੂੰ ਮੈਂ ਦੱਸਾਂ। ਇਹ ਚੀਜ਼ਾਂ ਨੂੰ ਸਮਝੋ। ਇਹ ਜਿਹੜੇ ਹੁਣ ਵਿੱਚ ਕਈ ਚੈਨਲਾਂ ਵਾਲੇ, ਦੇਖੋ ਜੀ, ਉਹ ਦਾੜ੍ਹੀ ਵਧਾ ਲਈ, ਉਹ ਸਿੱਖ ਬਣ ਗਿਆ। ਇਹ ਜਿਹੜੀ ਗੱਲ ਕਹੀ ਆ, ਇਹ ਜਿਹੜਾ ਬਹੁਤ ਕਲੋਜ਼ ਹੈ ਅਮਨ ਖਟਕੜ ਇਹਨਾਂ ਦੇ ਚੈਨਲ ਵਾਲਾ ਤੇ ਪ੍ਰਾਈਮ ਏਸ਼ੀਆ ਵਾਲਾ, ਉਹਦੇ ਤੇ ਕਹੀ ਆ। ਉਹ ਚੱਜ ਦਾ ਵਿਚਾਰ ਵਾਲਿਆਂ ਨੇ ਕਹੀ ਆ। ਚੱਜ ਦਾ ਵਿਚਾਰ ਵਾਲੇ ਕਿੰਨੀਆਂ ਕੁ ਚੱਜ ਦੀਆਂ ਗੱਲਾਂ ਕਰਦੇ, ਇਸ ਤੋਂ ਲਾ ਲਓ। ਇਨੀ ਦਾੜ੍ਹੀ ਇਹ 'ਚ ਵਧਾਈ ਵੀ ਨਹੀਂ ਤਾਂ ਕਿੱਡਾ ਜੱਕੜ ਤੋਲੀ ਜਾਂਦੇ। ਇਹ ਪਬਲਿਕ ਨੂੰ ਸਮਝਣਾ ਚਾਹੀਦਾ, ਹੈ ਨਾ। ਇਹਨਾਂ ਦਾ ਤਾਂ ਸਿਸਟਮ ਇਹ ਚੱਲੀ ਜਾਂਦਾ। ਨੰਬਰ 2 ਤੇ ਇਹ ਫਿਲਮ ਲਈ, ਸਿੱਖੀ ਲਈ ਗੱਲ ਕਰਨ ਵਾਲੇ ਕਦੀ ਵੀ ਇਹ ਗੱਲ ਕਿਉਂ ਨਹੀਂ ਕਰਦੇ ਕਿ ਮੁੰਬਈ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਇੱਕ ਚੈਰਿਟੀ ਖੁੱਲ੍ਹੀ ਆ, ਸੰਸਥਾ ਖੁੱਲ੍ਹੀ ਆ, ਜਿੱਥੇ ਹਜ਼ਾਰਾਂ ਰੁਪਏ ਦੇ 10-10 ਹਜ਼ਾਰ ਦਾ ਟੈਸਟ 10-10 ਰੁਪਏ 'ਚ ਹੁੰਦਾ। ਤੇ ਉਹ ਮੁੰਬਈ ਦੇ ਉਹੀ ਐਕਟਰ ਅੱਜ ਕੱਲ੍ਹ ਬੋਲ ਰਹੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਪੱਗਾਂ ਬੰਨ੍ਹ ਕੇ ਸਾਨੂੰ ਵਰਤ ਗਏ। ਉਹ ਬਾਲੀਵੁੱਡ ਵਾਲੇ ਹੀ ਆ। ਤੁਸੀਂ ਬਿਨਾਂ ਪੈਸੇ ਲਏ ਕੁਛ ਵੀ ਨਹੀਂ ਬੋਲ ਰਹੇ ਉਸ ਚੀਜ਼ ਬਾਰੇ, ਹੈ ਨਾ? ਤੁਸੀਂ ਵੀ ਤਾਂ ਇੱਥੇ ਗਲਤ ਹੋ ਨਾ। ਗੁੱਸਾ ਨਾ ਇਹ ਗੱਲ ਦਾ ਕਰੋ, ਠੰਡੇ ਜਿਗਰ ਨਾਲ ਸੋਚੋ। ਜੇ ਜਰਨੈਲ ਸਿੰਘ ਜੀ ਬਾਰੇ ਬੋਲਤਾ, ਲੋਕ ਪਿੱਠ ਪਿੱਛੇ ਬੋਲਦੇ ਨੇ, ਸਾਹਮਣੇ ਬੋਲਤਾ। ਜੇ ਹੁਣ ਤੁਸੀਂ ਇਹ ਚੀਜ਼ ਲਈ ਨਹੀਂ ਬੋਲਦੇ, ਮੁੰਬਈ ਆਏ ਹੋ, ਇੱਥੇ ਤੁਸੀਂ ਪ੍ਰਮੋਸ਼ਨ ਕੀਤੀ ਹੈ, ਹੈ ਨਾ, ਕਰਨ ਜੌਹਰ ਨੂੰ ਵੀ ਕਹਿੰਦੇ, ਬਾਕੀਆਂ ਨੂੰ ਵੀ ਕਹਿੰਦੇ, ਤੇ ਤੁਸੀਂ ਕਹਿ ਕੇ ਉਹ ਚੀਜ਼ ਕਰਦੇ, ਤੁਸੀਂ ਕਿਸੇ ਦੇ ਨਹੀਂ ਉਹ ਕੀਤੀ। ਇਹ ਮੁੰਬਈ ਦੇ ਜਿੰਨੇ ਐਕਟਰ ਹੈ ਉਹ ਕਰ ਰਹੇ ਆ। ਦੇਖੋ, ਤੁਹਾਨੂੰ ਐਂਡ ਦੇ ਵਿੱਚ ਮੈਂ ਵੀਡੀਓ ਦਿਖਾ ਦਿੰਦਾ। ਉਹ ਵੀਡੀਓ ਦੇ ਵਿੱਚ ਤੁਸੀਂ ਐਂਡ 'ਚ ਦੇਖਿਓ ਭਈ ਪੂਨਮ ਢਿੱਲੋਂ ਦਾ ਮੈਂ ਜਾਂ ਕਿਸੇ ਦਾ, ਕਿਸੇ ਐਕਟਰਸ ਦਾ ਵੀਡੀਓ ਲਾਉਣਾ ਜਾਂ ਕਿਸੇ ਐਕਟਰ ਦਾ, ਸੁਣ ਕੇ ਦੇਖੋ। ਉਹ ਤਾਰੀਫ ਕਰ ਰਹੇ ਆ ਵੀ ਹਾਂ, ਸਿੱਖਾਂ ਦੇ ਨਾਂ ਤੇ ਆਹ ਚੀਜ਼ ਖੁੱਲ੍ਹੀ, ਜਾਂ ਕਹਿਣ ਵਾਲੇ ਇਹ ਕਹਿੰਦੇ ਏਕਤਾ ਕਪੂਰ ਨੇ ਕੀਤਾ ਇਹ ਕੰਮ, ਚਲੋ ਬਹੁਤ ਵਧੀਆ ਕੀਤਾ। ਤੁਸੀਂ ਤਾਂ ਇਹ ਲਈ ਕੁਛ ਨਹੀਂ ਕੀਤਾ। ਜੇ ਤੁਸੀਂ ਇਹ ਕਰ ਦਿੰਦੇ ਤਾਂ ਸ਼ਾਇਦ ਤੁਹਾਡੀ ਫਿਲਮ ਨੂੰ ਹੋਰ ਹੰਗਾਰਾ ਮਿਲਦਾ, ਮੁੰਬਈ 'ਚ ਵੀ ਹੰਗਾਰਾ ਮਿਲਦਾ। ਜਿਹੜੇ ਮੁੰਬਈ 'ਚ ਫ੍ਰੀ ਟੈਸਟ ਕਰਾਉਂਦੇ ਉਹ ਵੀ ਇਹ ਸੋਚਦੇ। ਤੁਹਾਡੇ ਬੰਦਿਆਂ ਦੇ ਜ਼ਰੀਏ ਮੈਂ ਗੱਲ ਤੁਹਾਡੇ ਤੱਕ ਪਹੁੰਚਾਉਣ ਦੀ ਗੱਲ ਕੀਤੀ, ਕਿਸੇ ਨੇ ਨਹੀਂ ਪਹੁੰਚਾਈ। ਇੱਥੋਂ ਪਤਾ ਲੱਗਦਾ ਹੈ ਕਿ ਤੁਹਾਡੇ ਨਾਲ ਤੁਰੇ ਹੋਏ ਬੰਦੇ ਤੁਹਾਡੇ ਕਿੰਨੇ ਸਕੇ ਆ। ਇੱਥੋਂ ਹੀ ਇੱਕ ਮੈਂ ਜਵਾਬ ਦਿੰਦਾ ਅੰਬਰਦੀਪ ਨੂੰ ਕਿ ਅੰਬਰਦੀਪ ਦੇ ਨਾਲ ਠਹਾਕੇ ਲਾ ਕੇ ਪਿੱਛੇ ਖੜ੍ਹਨ ਵਾਲੇ ਬੰਦੇ ਕਿੰਨੇ ਕੁ ਉਹਦੇ ਨਾਲ ਹੈ। ਇਹ ਸਭ ਤੋਂ ਪਹਿਲਾਂ ਮੈਂ ਕਿਹਾ ਸੀ ਕਿ ਉਹਦੇ ਵਿੱਚੋਂ ਹੀ ਕਿੰਨਾ ਬੰਦਿਆਂ ਨੇ ਇਹ ਗੱਲ ਅਫਵਾਹ ਫੈਲਾ ਕੇ ਇਹ ਚੀਜ਼ ਗੇਮ ਕੀਤੀ ਹੈ, ਤੇ ਹੁਣ ਦੇਵ ਖਰੋੜ ਵੀ ਉਹ ਕਰਦਾ। It mean ਇਹ ਸਾਰੇ ਇੱਕ ਦੂਜੇ ਦੀਆਂ ਰੀਲਾਂ ਫਿਲਮਾਂ ਦੇਖਦੇ ਰਹਿੰਦੇ ਆ ਤੇ ਇਹ ਚੀਜ਼ ਹੁੰਦੀ ਆ। ਇਹ ਚੀਜ਼ਾਂ ਪਲੀਜ਼ ਦਿਖਾਵੇ ਬੰਦ ਕਰੋ, ਕਲੈਰਿਟੀ ਨਾਲ ਸਾਫ਼ ਸੁਥਰੀ ਗੱਲ ਕਰੋ, ਸਾਫ਼ ਸੁਥਰੇ ਕੰਮ ਕਰੋ, ਤਾਂ ਕਿ ਸਾਡੇ ਵਰਗੇ ਤੁਹਾਡੇ ਖਿਲਾਫ ਨਾ ਬੋਲ ਸਕਣ। ਨਹੀਂ ਤਾਂ ਇੱਕ ਦਿਨ ਐਸਾ ਹੋਣਾ, ਜਿੱਦਾਂ ਹੁਣ ਆਹ ਭਾਈ ਸਾਹਿਬ ਸ਼ੁਰੂ ਹੋਏ ਨੇ, ਇੱਦਾਂ ਹੀ ਲੋਕਾਂ ਨੇ ਹੋਰ ਨੇ ਹੋਣਾ, ਹੋਣਾ ਹੈ ਸ਼ੁਰੂ। ਫਿਰ ਐਵੇਂ ਸੜਕਾਂ ਤੇ ਜੁੱਤੀਆਂ ਮਾਰਦੇ ਫਿਰਨਗੇ ਉਹ ਤੁਹਾਡੇ ਮਗਰ। ਅੱਗੇ ਤਾਂ ਸਟੇਜਾਂ ਤੇ ਮਾਰਦੇ ਹੁੰਦੇ ਟਮਾਟਰ ਜਾਂ ਕੁਛ, ਫਿਰ ਸੜਕਾਂ ਤੇ ਇਹ ਕੰਮ ਹੋਊਗਾ, ਇਹ ਮਾੜਾ ਹੋਊਗਾ। ਇਸ ਕਰਕੇ ਆਪਣੀ ਇੱਜ਼ਤ ਦੇ ਤੁਸੀਂ ਆਪ ਰਖਵਾਲੇ ਬਣੋ। ਹੁਣ ਥੋੜ੍ਹੇ ਦਿਨ ਪਹਿਲਾਂ, ਜੇ ਆਮ ਬੰਦਿਆਂ ਤੇ ਕਿਸੇ ਨੂੰ ਨਹੀਂ ਯਕੀਨ, ਅਗਲੀ ਵੀਡੀਓ ਮੈਂ ਇੱਥੇ ਪਾਊਂ, ਗੁੱਡੂ ਧਨੋਆ ਜੀ ਨੇ, ਜਿਹਨੇ ਦਿਲਜੀਤ ਦੋਸਾਂਝ ਨੂੰ ਮੌਕਾ ਦਿੱਤਾ, ਉਹਨਾਂ ਨੇ ਵੀ ਇਹ ਗੱਲ ਕਹਿ ਤੀ। ਕਹਿੰਦੇ ਜਦੋਂ ਦਿਲਜੀਤ ਦਾ ਸਵਾਲ ਪੁੱਛਿਆ, ਕਹਿੰਦੇ ਮੈਂ ਉਹਨਾਂ ਬਾਰੇ ਗੱਲ ਨਹੀਂ ਕਰਦਾ ਜੋ ਸਾਹਮਣੇ ਕੁਛ ਹੋਰ ਨੇ, ਪਿੱਠ ਪਿੱਛੇ ਹੋਰ ਹੁੰਦੇ ਆ। ਇਹ ਚੀਜ਼ਾਂ ਤੋਂ ਸਮਝਿਆ ਕਰੋ, ਅਸੀਂ ਕੋਈ ਇਹਨਾਂ ਦੇ ਖਿਲਾਫ ਐਵੇਂ ਨਹੀਂ ਬੋਲਦੇ ਸੀ, ਸਾਡੀ ਪਰਸਨਲ ਦੁਸ਼ਮਣੀ ਵੀ ਕੋਈ ਨਹੀਂ ਸੀ। ਬਸ ਐਵੇਂ ਹੀ ਇਹ ਸੀ ਵੀ ਕਿਸੇ ਨਾਲ ਗਲਤ ਹੁੰਦਾ ਦੇਖ ਕੇ ਸਾਤੋਂ ਦੇਖਿਆ ਨਹੀਂ ਜਾਂਦਾ, ਤੇ ਜਿਹੜੇ ਦੇਖ ਲੈਂਦੇ ਆ ਉਹ ਫਿਰ ਇਸ ਫਿਲਮ ਲਾਈਨ 'ਚ ਹੀ ਆ। ਔਰ ਬਹੁਤ ਲੋਕ ਇਸ ਲਾਈਨ 'ਚ ਇੱਦਾਂ ਦੇ ਆ ਜਿਹੜੇ ਸਾਤੋਂ ਖਾਂਦੇ ਸੀ ਤੇ ਆਂਡਾ ਕਿਤੇ ਉੱਧਰ ਦਿੰਦੇ ਸੀ। ਇਹ ਉਹ ਲੋਕ ਨੇ ਇੰਡਸਟਰੀ ਦੇ, ਇਹਨਾਂ ਤੇ ਭਰੋਸਾ ਘੱਟ ਕਰੋ। ਮਿਹਰਬਾਨੀ, ਸ਼ੁਕਰੀਆ।
नमस्कार, मैं हूं पूनम ढिल्लन। आज मुझे आपको ये खबर देते हुए बहुत ही खुशी हो रही है कि खालसा कॉलेज माटुंगा मुंबई में चार साहिबजादे एमआरआई और सीटी स्कैन सेंटर खोला गया है। इस सेंटर में बहुत ही हाईटेक सीमेंस की मशीन लगाई गई है और यहाँ पे आपको एमआरआई और सीटी स्कैन सिर्फ और सिर्फ 10 रुपए में करवा सकते हैं।
बाहर ये टेस्ट 10 से 15 हज़ार में होते हैं। और ये खुशखबरी यहीं ख़त्म नहीं हो जाती। गुरु नानक देव जी की मिशन 13-13 के तहत वहाँ केमिस्ट शॉप भी खोली गई है, जिसमें सभी दवाइयाँ मार्केट के 20 से 30% में ही मिल जाती हैं। ज़रूरतमंद को ये खबर आप ज़रूर पहुंचाइए। और हाँ, वहाँ 500 किस्म के ब्लड टेस्ट भी किए जाएंगे, जो मार्केट से ऑलमोस्ट 50% रेट पे होंगे। बस आप लोगों से सिर्फ यही गुजारिश है कि इन सुविधाओं के बारे में आप सभी लोगों को खबर दें, ताकि सभी ज़रूरतमंद इनका फ़ायदा उठा सकें। तो चलिए, माटुंगा खालसा कॉलेज मुंबई में इस सुविधा का सब फ़ायदा लीजिए।